ਅ ਅੱਜ ਇਸ ਮਕਸਦ ਵਾਸਤੇ ਅ ਤੁਹਾਡੇ ਸਾਹਮਣੇ ਲਾਈਵ ਹੋ ਰਹੇ ਹਾਂ ਉਹ ਅੱਜ ਦੇ ਇਹ ਜਿਹੜਾ ਮੇਰੀ ਇੰਟਰੈਕਸ਼ਨ ਹੈ ਜਾਂ ਗੱਲ ਹੈ ਉਹ ਅ ਮੇਰੇ ਛੋਟੇ ਵੀਰ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਵੜੀ ਜੀ ਨੂੰ مخاطਬ ਹੋ ਕੇ ਮੈਂ ਗੱਲ ਕਰਨੀ ਚਾਹੁੰਦਾ ਕਿਉਂਕਿ ਉਹਨਾਂ ਨੇ ਅ ਪਰਸੋਂ ਇੱਕ ਜੋ ਪਿਛਲੇ ਦਿਨਾਂ ਤੋਂ ਚੱਲ ਰਿਹਾ ਸੀਗਾ ਕਿ ਉਹ ਬੰਬ ਪੰਜਾਬ ਆ ਗਏ ਤੇ ਉਹਦੇ ਕਰਕੇ ਕਾਫੀ ਕੁਝ ਚੱਲਿਆ ਪਰसों ਰਾਜਾ ਜੀ ਰਾਜਾ ਫੜਿੰਗ ਜੀ ਸਾਡੇ ਸਾਥੀ ਨੇ ਉਹ ਉਹਨਾਂ ਨੇ ਪਰਸੋਂ ਲਾਈਵ ਹੋ ਕੇ ਇੱਕ ਪੰਜਾਬ ਨੂੰ ਖਬਰ ਦਿੱਤੀ ਸੀਗੀ ਕਿ ਇੱਕ ਹੋਰ ਬੰਬ ਹੈ ਜੀ ਜਿਹੜਾ ਉਹ ਅਜਨਾਲੇ ਫਟ ਗਿਆ ਛੱਤ ਤੇ ਡਿੱਗ ਗਿਆ ਚਲੋ ਜਾਣੀ ਵਾਲੀ ਨੁਕਸਾਨ ਨਹੀਂ ਹੋਇਆ ਮੈਂ ਦੇਖਿਆ ਮੈਨੂੰ ਪਰਸੋਂ ਕਿਸੇ ਨੇ ਲਿੰਕ ਭੇਜਿਆ ਮੈਂ ਦੇਖਿਆ ਤੇ ਕੱਲ ਮੈਂ ਸੋਚਿਆ ਫਿਰ ਮੈਂ ਮੈਂ ਵੀਟ ਨਹੀਂ ਕਰਦਾ ਰਿਹਾ ਕੱਲ ਵੀ ਸਾਰਾ ਦਿਨ ਵੀਟ ਕੀਤੀ ਅੱਜ ਵੀ ਸਾਰਾ ਦਿਨ ਵੀਟ ਕੀਤੀ ਕਿ ਸ਼ਾਇਦ ਜੋ ਕੁਝ ਪੋਜ਼ਿਟਿਵ ਹੋ ਰਿਹਾ ਹੈ ਸ਼ਾਇਦ ਉਹਦੇ ਬਾਰੇ ਵੀ ਰਾਜਾ ਜੀ ਲਾਈਵ ਹੋ ਕੇ ਪੰਜਾਬ ਨੂੰ ਅਪਡੇਟ ਦੇਣਗੇ ਮੈਂ ਰਾਜਾ ਜੀ ਸ਼ਾਇਦ ਤੁਸੀਂ ਤੁਹਾਡੇ ਧਿਆਨ ਦਿਨਾ ਹੋਵੇ ਮੈਂ ਦੋਕ ਪੋਜ਼ਿਟਿਵ ਖਬਰਾਂ ਜਿਹੜੀ ਪੰਜਾਬ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਉਹ ਕੱਲ ਜਿਹੜਾ ਇਹਨਾਂ ਗ੍ਰੇਨੇਡ ਅਟੈਕਾਂ ਦਾ ਮਾਸਟਰਮਾਈਂਡ ਸੀਗਾ ਹੈਪੀ ਪਸੀਆ ਉਹ ਅਮਰੀਕਾ ਦੀ ਪੁਲਿਸ ਨੇ ਫੜ ਲਿਆ ਪੰਜਾਬ ਪੁਲਿਸ کافی ਦੇਰ ਤੇ ਪਿੱਛਾ ਕਰ ਰਹੀ ਸੀਗੀ ਤੇ ਅੱਜ ਸ਼ਾਇਦ ਤੁਸੀਂ ਫੜਿਆ ਨਾ ਹੋਵੇ ਅੱਜ ਜਰਮ ਫਰਾਂਸ ਤੇ ਗ੍ਰੀਸ ਦੇ ਵਿੱਚੋਂ ਵੀ ਜਿਹੜੇ ਕੋਈ ਅਤਵਾਦੀ ਮੋਡਿਊਲ ਨੇ ਉਹ ਪੰਜਾਬ ਪੁਲਿਸ ਨੇ ਪਿੱਛਾ ਕਰਕੇ ਉਹਨਾਂ ਨੂੰ ਵੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਉਹਨਾਂ ਨੂੰ ਵੀ ਬਸਟ ਹੈ ਜਿਹੜਾ ਉਹ ਕੀਤਾ ਸੋ ਅਮਰੀਕਾ ਦਾ ਮਤਲਬ ਇੱਕ ਚੀਜ਼ਰ ਫਗਰ ਨੈਗੇਟਿਵਿਟੀ ਜਾਈ ਜਾਵੇ ਉਹਦੇ ਨਾਲ ਉਹ ਮੈਂ ਸੋਚਿਆ ਕਿ ਚਲੋ ਜੇ ਕੁਝ ਚੰਗਾ ਹੋ ਰਿਹਾ ਤਾਂ ਉਹ ਵੀ ਦੱਸ ਦਿੱਤਾ ਜਾਵੇ। ਬਾਕੀ ਰਾਜਾ ਜੀ ਤੁਹਾਡਾ ਤੁਸੀਂ ਉਸ ਦਿਨ ਗੱਲਾਬਾਤਾਂ ਕੀਤੀਆਂ ਬਸਾ ਵਾਲੀ ਗੱਲ ਕੀਤੀ ਮੈਨੂੰ ਵੀ ਤੁਸੀਂ ਚਲੋ ਭਰਾਓ ਮੇਰੇ ਤੁਹਾਨੂੰ ਪੂਰਾ ਹੱਕ ਹੈ। ਮੈਨੂੰ ਵੀ ਇੱਕ ਦੋ ਸਲਾਹਾਂ ਜੀਆਂ ਕਿਹਾ ਤੁਹਾਡੀਆਂ ਸਲਾਹਾਂ ਨੇ ਜਿਹੜੀਆਂ ਸਿਰ ਉੱਤੇ ਪਰਵਾਹ ਨਹੀਂ ਪਰ ਇੱਕ ਦੋ ਸਲਾਹਾਂ ਛੋਟੇ ਵੀਰ ਮੇਰੀਆਂ ਵੀ ਨੇ ਤੁਹਾਨੂੰ ਪਰ ਉਹ ਪੋਜ਼ਿਟਿਵ ਨੋਟ ਦੇ ਉੱਪਰ ਨੇ ਕੋਈ ਉਹਦੇ ਚ ਕੋਈ ਆਪਾਂ ਕਹੀਏ ਵੀ ਤੁਹਾਨੂੰ ਹੈ। ਵੀ ਉਹ ਬੰਦਾ ਜਿਹੜਾ ਦੇਸ਼ ਤੇ ਪੰਜਾਬ ਦੇ ਨਾਲ ਧਰੋਤ ਮਾਰਿਆ ਹੈ ਨਹੀਂ ਦੁਰ ਬੈਠਾ ਉਹ ਨੂੰ ਇਹਨਾਂ ਸਾਫ਼-ਸਾਫ਼ ਨਾਗ ਰਿਹਾ ਹੈ ਕਰਿਆ ਕਰੀ ਇਹ ਰ ਆਪਾਂ ਚੰਗਾ ਨਹੀਂ ਲੱਗਦਾ ਹੈਗਾ ਅ ਦੂਜਾ ਇੱਕ ਤੁਸੀਂ ਗੱਲ ਕੀਤੀ ਕਿ ਚਲੋ ਬਾਜਵਾ ਸਾਹਿਬ ਦੀ ਤੁਹਾਡੇ ਕਲੀਗ ਨੇ ਤੁਹਾਡਾ ਉਹਨਾਂ ਨੂੰ ਉਹਨਾਂ ਦੇ ਨਾਲ ਖੜਨਾ ਵਾਜਬ ਹੈ ਖੜਨਾ ਚਾਹੀਦਾ ਹੈ ਉਹਦੇ ਸਾਥੀਆਂ ਦੇ ਨਾਲ ਤੁਸੀਂ ਬਾਜਵਾ ਸਾਹਿਬ ਵਾਲੀ ਗੱਲ ਤੇ ਗੱਲ ਕੀਤੀ ਕਿ ਚਲੋ ਬਾਜਵਾ ਸਾਹਿਬ ਨੂੰ ਹਾਈ ਕੋਰਟ ਵੱਲੋਂ ਬੋਲਣ ਤੇ ਰੋਕ ਹੈ ਅ ਮੈਂ ਥੋੜੀ ਗੱਲਾਂ ਸਹਿਮਤ ਆ ਜਿਹੜਾ ਇਹ ਕੇਸ ਹੋਇਆ ਕਿ ਜਿਹੜਾ ਉਹਨਾਂ ਦਾ ਬਿਆਨ ਸੀਗਾ ਤੇ ਜਿਹਦੇ ਵਾਸਤੇ ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਸੀਗਾ ਤੁਸੀਂ ਖੈਰ ਬੜੇ ਬੜੇ ਆ ਸਿਆਣੇ ਤਰੀਕੇ ਨਾਲ ਜਾਂ ਮੈਂ ਕਹਾ ਵੀ ਚਲਾਕੀ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਮੈਂ ਵੀ ਸਮਝਦਾ ਬਾਕੀ ਸਾਰੇ ਵੀ ਸਮਝਦੇ ਨੇ ਜਿਹੜੀ ਰੋਕ ਹੈਗੀ ਹਾਈ ਕੋਰਟ ਤੋਂ ਉਹ ਉਸ ਗੱਲ ਦੀ ਰੋਕ ਹੈ ਕਿ ਇਹਨਾਂ ਪੰਜਾਬ ਬੰਮਾਲੇ ਬਿਆਨ ਤੇ ਔਰ ਹਾਈ ਕੋਰਟ ਜੋ ਪੰਜਾਬ ਪੁਲਿਸ ਵੱਲੋਂ ਉਹਦੇ ਕੀ ਸвая ਬਾਜਵਾ ਸਾਹਿਬ ਤੇ ਜਿਹੜਾ ਉਹ 30 32 35 ਸਾਲ ਪੁਰਾਣਾ ਵਾਲਾ ਜਿਹੜਾ ਮਸਲਾ ਮੈਂ ਚੱਕਿਆ ਸੀਗਾ ਕਿ ਕਿਸ ਤਰੀਕੇ ਨਾਲ 90 99 99 ਵਿੱਚ ਕੀ ਹੁੰਦਾ ਰਿਹਾ ਉਹਦੇ ਬਾਰੇ ਖਰ ਕੋਈ ਰੋਕ ਨਹੀਂ ਸੀ ਪਰ ਫਿਰ ਵੀ ਕੋਈ ਗੱਲ ਨਹੀਂ ਤੁਸੀਂ ਤੁਸੀਂ ਆਪਦੇ ਸਾਥੀ ਨੂੰ ਡਿਫੈਂਡ ਕਰਨਾ ਸੀਗਾ ਉਹਨਾਂ ਨੂੰ 엠ਬੈਰਸਮੈਂਟ ਤੋਂ ਰੋਕਣਾ ਸੀਗਾ ਕੋਈ ਗੱਲ ਨਹੀਂ ਜੋ ਤੁਸੀਂ ਕਹਿੰਦਾ ਉਹ ਸਿਰ ਮੱਥੇ ਪਰਵਾਣਾ ਖਿੜੇ ਮੱਥੇ ਪਰਵਾਣਾ ਕੋਈ ਪ੍ਰੋਬਲਮ ਨਹੀਂ ਆ ਗਈ ਅ ਦੂਜਾ ਇੱਕ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਕਹਿੰਦੇ ਸੀਗੇ ਕਿ ਜੀ ਅਮਨ ਤਾਂ ਬੜਾ ਸਿਆਣਾ ਮੁੰਡਾ ਹੁੰਦਾ ਸੀਗਾ ਇਹਨੂੰ ਕੀ ਹੋ ਗਿਆ ਮੈਂ ਮੇਰੇ ਵੀਰ ਜੋ ਅਮਨ ਅਜ ਤੋਂ 10 ਸਾਲ ਪਹਿਲਾਂ 20 ਸਾਲ ਪਹਿਲਾਂ 30 ਸਾਲ ਪਹਿਲਾਂ ਸੀਗਾ ਜਹੇ ਜਹ ਸੀਗਾ ਅੱਜ ਵੀ ਉਹੋ ਜਿਹੀ ਐ ਉਹਨੂੰ ਸਿਆਣਾ ਕਹਿ ਲੋ ਕਮਲਾ ਕਹਿ ਲੋ ਜੋ ਮਰਜ਼ੀ ਕਹਿ ਲੋ ਪਰ ਪਰ ਜੇ ਅੱਗੋਂ ਗੱਲ ਹੀ ਬਹੁਤੀ ਸਿਆਣੀ ਨਾ ਆਵੇ ਜਾਂ ਮੈਂ ਕਹਾਂ ਪਲੀਜ਼ ਮੈਂ ਨਾ ਕਰੂ ਜੇ ਗੱਲ ਹੀ ਕਾਵਲੀ ਆਵੇ ਤੇ ਫਿਰ ਅਮਨਦੀ ਸੈਣਪ ਵੀ ਉੱਥੇ ਕੀ ਕਰੂਗੀ ਸੋ ਇਸ ਕਰਕੇ ਮੇਰੀ ਮੇਰੀ ਤੁਹਾਨੂੰ ਬੇਨਤੀ ਹੈ ਕਿ ਥੋੜੀ ਜੀ ਇਹ ਸੀਰੀਅਸ ਨਹੀਂ ਸਾਰੀਆਂ ਕੁ ਸਿਆਣੀਆਂ ਗੱਲਾਂ ਆਉਣਗੀਆਂ ਸਿਆਣਪ ਦਾ ਜਵਾਬ ਸਿਆਣਪ ਨਾਲ ਦਿੱਤਾ ਜਾਊਗਾ ਤੇ ਹਰ ਖਰ ਦਾ ਜਵਾਬ ਹਰ ਖਰ ਨਾਲ ਦਿੱਤਾ ਜਾਊਗਾ ਕਮਲੀ ਗੱਲ ਦਾ ਜਵਾਬ ਕਮਲੀ ਗੱਲ ਨਾਲ ਦਿੱਤਾ ਜਾਊਗਾ ਸਭ ਮੇਰੇ ਕਹਿਣ ਦਾ ਮਤਲਬ ਹੈ ਕਿ ਥੋੜਾ ਜਿਹਾ ਉਸ ਚੀਜ਼ ਨੂੰ ਵੀ ਆਪਾਂ ਤੁਸੀਂ ਦਰਸਤ ਕਰਵਾਓ ਤੁਸੀਂ ਪਾਰਟੀ ਦੇ ਪ੍ਰਧਾਨ ਹੋ ਔਰ ਇੱਕ ਗੱਲ ਤੁਸੀਂ ਰਾਜਾ ਜੀ ਹੋਰ ਕਹੀ ਮੇਰੇ ਵੀ ਪਲੀਜ਼ ਮੇਰੀ ਤੁਹਾਨੂੰ ਤੁਸੀਂ ਛੋਟੇ ਭਰਾ ਹੋ ਕਿਸੇ ਗੱਲ ਨੂੰ ਮਾਇਨ ਨਾ ਕਰੋ ਮੈਂ ਤੁਹਾਨੂੰ ਬ੍ਰਦਰਲੀ ਸਲਾਹਾਂ ਨੇ ਜਿਹੜੀਆਂ ਉਹ ਦੇ ਰਿਹਾ ਤਾਂ ਕਿ ਜਿਹੜੀ ਵਿਰੋਧੀ ਧਿਰ ਹੈ ਉਹ ਵੀ ਇੱਕ ਚੰਗਾ ਪੋਜ਼ਿਟਿਵ ਰੋਲ ਅਦਾ ਕਰ ਸਕੇ ਉਸ ਕਰਕੇ ਮੈਂ ਸਲਾਹਾਂ ਦੇ ਰਿਹਾ ਬਾਕੀ ਤੁਹਾਡੀ ਮਰਜ਼ੀ ਹੈ ਤੁਸੀਂ ਇੱਕ ਗੱਲ ਕੀਤੀ ਕਿ ਅਮਨ ਨੇ ਥੋੜੇ ਦਿਨ ਪਹਿਲਾਂ ਕਿਹਾ ਤਾਂ ਕਿ ਮਜੀਠੀਆ ਸਾਹਿਬ ਨੂੰ ਕਿ ਮੈਂ ਤੇ ਉਹ ਦੇੜ ਦੂੰਗਾ ਤੇ ਹੁਣ ਬਾਜਵਾ ਸਾਹਿਬ ਨੂੰ ਕਿਹਾ ਤਾਂ ਕਿ ਮੈਂ ਬਾਜਵਾ ਸਾਹਿਬ ਨੂੰ ਉਹ ਦੇੜ ਦੂੰਗਾ ਭਰਾ ਮੇਰੀ ਬੇਨਤੀ ਹੈ ਮੈਂ ਉਹ ਦੇੜ ਨਧੂੜ ਨਾਲ ਚੱਕਰਾਂ ਦੇ ਵਿੱਚ ਕਦੇ ਪੈਂਦਾ ਨਹੀਂ ਹੈਗਾ ਕਿਉਂਕਿ ਮੈਂ ਮੰਨ ਕੇ ਚਾਹੁੰਦਾ ਮੈਂ ਕਈ ਵਾਰੀ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਹੈ ਕਿ ਬੰਦੇ ਨੂੰ ਕਦੇ ਰਾਜਨੀਤੀ ਦੇ ਵਿੱਚ ਜਦੋਂ ਆਪਾਂ ਪਬਲਿਕ ਲਾਈਫ ਦੇ ਵਿੱਚ ਆ ਕੋਈ ਨਿੱਜੀ ਤੂਤੜਾ ਹੈ ਜਾਂ ਕਿਹੜਾ ਕੱਢਣ ਵਾਲਾ ਕੰਮ ਉਹ ਨਹੀਂ ਕਰਨਾ ਚਾਹੀਦਾ ਕਿਉਂਕਿ ਜਦੋਂ ਆਪਾਂ ਇੰਨਾ ਗੱਲਾਂ ਦੇ ਵਿੱਚ ਪੈ ਜਾਂਦੇ ਆ ਨਿੱਜੀ ਤੂਤੜਾਾਂ ਦੇ ਵਿੱਚ ਨਿੱਜੀ ਈਰਖਾ ਦੇ ਵਿੱਚ ਨਿੱਜੀ ਦੁਸ਼ਮਣੀਆਂ ਦੇ ਵਿੱਚ ਤੇ ਲੋਕਾਂ ਦੇ ਮਸਲੇ ਮੁੱਦੇ ਨੇ ਜਿਹੜੇ ਉਹ ਪਿੱਛੇ ਛੁੱਟ ਜਾਂਦੇ ਨੇ ਸੋ ਮੈਂ ਕਈ ਵਾਰੀ ਕਿਹਾ ਮੈਂ ਅੱਜ ਵੀ ਕਹਣਾ ਪਰ ਜਿਹੜੀ ਇਹ ਗੱਲ ਤੁਸੀਂ ਕੀਤੀ ਹੈ ਉਹਦੇ ਇਹਨੂੰ ਦੂਰ ਨਾਲੀ ਦੇਖੋ ਗੱਲ ਇਹ ਹੈ ਕਿ ਹਰ ਬੰਦੇ ਦੀ ਆਪੋ ਆਪਣੀ ਆਦਤ ਹੁੰਦੀ ਹੈ ਤੇ ਮੇਰੀ nature ਸ਼ੁਰੂ ਤੋਂ ਇਹ ਹੈ ਕਿ ਆਪਾਂ ਪਹਿਲ ਕਦੇ ਕਰਦੇ ਨਹੀਂ ਹੈਗੇ ਚੁੰਡੀ ਕਦੇ ਕਿਸੇ ਨੂੰ ਵੱਢਦੇ ਨਹੀਂ ਹੈਗੇ ਤੇ ਜੇ ਕੋਈ ਵੱਢ ਲੇ ਫਿਰ ਵੀਰ ਮੇਰਾ ਭਜਦਿਆਂ ਨੂੰ ਬਾਹਰ ਇੱਕੋ ਜਿੱਕਾ ਫਿਰ ਤਾਂ ਜਦੋਂ ਤੱਕ ਅੱਗੋਂ ਹੋ ਕੇ ਨਾ ਟੱਕਰੇ ਏ ਉਦੋਂ ਤੱਕ ਤਾਂ ਸਵਾਦ ਨਹੀਂ ਆਉਂਦਾ ਹੈਗਾ ਸੋ ਮੇਰੀ ਬੇਨਤੀ ਹੈ ਕਿ ਨਾ ਉਹਦੇ ਨਾ ਕੋਈ ਨਾ ਚੱਕਰ ਚ ਨਾ ਮੈਂ ਕਦੇ ਪਹਿਲਾਂ ਪਿਆ ਸੀਗਾ ਨਾ ਮੈਂ ਅੱਜ ਪੈ ਨਾ ਨਾ ਮੈਂ ਸ਼ਾਇਦ ਜਿੰਨੀ ਦੇਰ ਰਾਜਨੀਤੀ ਕਰਨੀ ਹੈ ਨਾ ਕਿ ਉਹਨਾਂ ਚੱਕਰਾਂ ਦੇ ਵਿੱਚ ਪਹਿਣਾ ਪਰ ਮੈਂ ਇਹ ਨਾ ਜ਼ਰੂਰ ਚਾਹਾਂਗਾ ਕਿ ਪੋਲਿਟਿਕਸ ਜਿਹੜੀ ਉਹਦੇ ਵਿੱਚ ਬੜੀ ਸੰਜੀਦਗੀ ਬੜੀ ਸੀਰੀਅਸਨੈਸ ਔਰ ਇੱਕ ਇੱਕ ਡੈਕੋਰਮ ਹੈ ਜਿਹੜਾ ਇੱਕ ਇੱਕ ਦੂਜੇ ਪ੍ਰਤੀ ਜਿਹੜੀ ਕੋਈ ਇੱਕ ਇੱਕ ਸੈਂਸਸ ਦੇ ਨਾਲ ਜਿਹੜੀ ਬਿਆਨਬਾਜ਼ੀ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ ਬਾਕੀ ਮੇਰੀਆਂ ਤਾਂ ਇੰਨੀਆਂਕ ਸਲਾਹਾਂ ਨੇ ਤੁਹਾਨੂੰ ਕਲੀਗ ਕਹਿ ਲੋ ਭਰਾ ਕਹਿ ਲੋ ਸਾਥੀ ਕਹਿ ਲੋ ਪੋਲੀਟੀਕਲ ਰਿਲੇਸ਼ਨ ਕਹਿ ਲੋ ਉਸ ਪੱਖੋਂ ਮੇਰੀ ਤਾਂ ਸਲਾਹ ਹੈ ਇਹਨੇ ਬਾਕੀ ਤੁਹਾਡੀ ਆਪਣੀ ਮਰਜ਼ੀ ਆ ਤੇ ਬਾਕੀ ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਸੀਗੀ ਕਿ ਬਾਜਵਾ ਸਾਹਿਬ ਨੂੰ ਹਾਈ ਕੋਰਟ ਨੇ ਬਣਾ ਕੀਤਾ ਪਰ ਚਲੋ ਕੋਈ ਹਾਈ ਕੋਰਟ ਵੱਲੋਂ ਮਣਾ ਤਾਂ ਇਹ ਘਰ ਫਿਰ ਵੀ ਮੈਂ ਤੁਹਾਨੂੰ ਕਿਉਂਕਿ ਉਸ ਦਿਨ ਗੱਲ ਬਾਜਵਾ ਸਾਹਿਬ ਨੇ ਪੀੜੀ ਦੀ ਤੇ ਸੋਟੇ ਦੀ ਤਰੂ ਕੀਤੀ ਸੀਗੀ ਸੋ ਮੈਂ ਤਾਂ ਸਿਰਫ ਮੈਂ ਤੁਹਾਨੂੰ ਇਹਨਾਂ ਜ਼ਰੂਰ ਕਹੂੰਗਾ ਕਿ ਬਾਜਵਾ ਸਾਹਿਬ ਨੂੰ ਕਹੋ ਕਿ ਬੇਫਿਕਰ ਹੋ ਕੇ ਸਰਾਂ ਥੱਲੇ ਬਾਂਦੇ ਕੇ ਸੌ ਜਾਣਾ ਜਿੰਨਾ ਅਮਨ ਨੇ ਉਹਨਾਂ ਦੀ ਪੀੜੀ ਥੱਲੇ ਨਿਗ੍ਹਾ ਮਰਵਾਉਣੀ ਸੀਗੀ ਉਹਨਾਂ ਦੀ ਕਾਂਗਰਸ ਪਾਰਟੀ ਦੀ ਤੇ ਪੰਜਾਬ ਦੇ ਲੋਕਾਂ ਦੀ ਉਹ ਮਰਵਾਤੀ ਐ ਹੁਣ ਮੇਰੇ ਵੱਲੋਂ ਪਹਿਲ ਨਹੀਂ ਹੋਊਗੀ ਬਸ਼ਰਤੇ ਕਿ ਪੋਲਿਟਿਕਸ ਜਿਹੜੀ ਉਹ ਪੋਜ਼ਿਟਿਵ ਸੀਰੀਅਸਨੈਸ ਤੇ ਇੱਕ ਦੂਜੇ ਦੀ ਮਾਨ ਮਰਿਆਦ ਵਾਲੀ ਜਿਹੜੀ ਉਹ ਹੋਵੇ ਜੇ ਉਹ ਤੋਂ ਕੋਈ ਬਾਹਰ ਜਾਊਗਾ ਤੇ ਫਿਰ ਡੈਫੀਨਿਟਲੀ ਭਰਾਵੇਂ ਰਿਹਾ ਜਿਵੇਂ ਮੈਂ ਪਹਿਲਾਂ ਕਿਹਾ ਤੇ ਤਾਂ ਅੱਗੋਂ ਹੋ ਕੇ ਟੱਕਰ ਦੇ ਵਿੱਚ ਹੀ ਸਵਾਦ ਆਉਨੇ ਪਰ ਉਹਨਾਂ ਉਹਨਾਂ ਗੱਲਾਂ ਦੇ ਵਿੱਚ ਫੇਰ ਇਹ ਮਜਬੂਰੀ ਨੂੰ ਪਹਿਨਣਾ ਮੈਂ ਮੈਂ ਖੁਸ਼ੀ ਨੂੰ ਮੈਨੂੰ ਇਹ ਸ਼ੌਂਕ ਨਹੀਂ ਹੈਗਾ ਅਭੀ ਐਵੇਂ ਕਿਸੇ ਨਾਲ ਬਿਨਾ ਗਾਤੋਂ ਲੜਦੇ ਭੜਦੇ ਫੇਰੀਏ ਪਰ ਕਈ ਵਾਰੀ ਕੰਪਰਸ਼ਨ ਵੀ ਬਣ ਜਾਂਦੀ ਹੈ ਤੇ ਫਿਰ ਪਿੱਛੇ ਨਹੀਂ ਹਟਿਆ ਜਾਂਦਾ ਸੋ ਮੇਰੀ ਤਾਂ ਵੀਰ ਮੇਰਾ ਇਹ ਇਹ ਹੀ ਤੁਹਾਨੂੰ ਇੱਕ ਬ੍ਰਦਰਲੀ ਐਡਵਾਈਸ ਇਹਨੂੰ ਤੁਸੀਂ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਵੀ ਸੀਰੀਅਸਨੈਸ ਦੇ ਨਾਲ ਵਿਚਾਰ ਹੈ ਜਿਹੜਾ ਉਹ ਇਹਦੇ ਉੱਪਰ ਕਰੇ ਜਿਹੜੀਆਂ ਹਲਕੀਆਂ ਬਿਆਨਬਾਜ਼ੀਆਂ ਉਹ ਤਾਂ ਠੀਕ ਹੈ ਕਿ ਜਦੋਂ ਕੰਮ ਕਰਾਂਗੇ ਤੁਸੀਂ ਆਪੋਜੀਸ਼ਨ ਦੇ ਵਿੱਚੋਂ ਅਸੀਂ ਸਰਕਾਰ ਦੇ ਵਿੱਚ ਆ ਕੰਮ ਕਰਦੇ ਆਂ ਕਈ ਵਾਰੀ ਕੋਈ ਕਮੀਆਂ ਵੀ ਸ਼ਰੈ ਵੀ ਜਾਂਦੀਆਂ ਹੁਣ ਜੀ ਬਟ ਉਹ ਪੋਜ਼ਿਟਿਵ ਤਰੀਕੇ ਨਾਲ ਟੇਕ ਅਪ ਕਰੀਏ ਤਾਂ ਬੈਟਰ ਹੈ ਸਿਰਫ ਔਰ ਸਿਰਫ ਜੇ ਆਪਾਂ 네ਗੇਟਿਵਿਟੀ ਵਾਲੀਆਂ ਗੱਲਾਂ ਕਰਨੀਆਂ ਨੇ ਜਾਂ ਲੋਕਾਂ ਦੇ ਵਿੱਚ ਜਿਹਦੇ ਨਾਲ ਕੋਈ ਡਰ ਦਾ ਕੋਈ ਪੈ ਦਾ ਮਹੌਲ ਪੈਦਾ ਹੋਵੇ ਉਹਦੇ ਨਾਲ ਨਾ ਪੰਜਾਬ ਨੂੰ ਫਾਇਦਾ ਹੈ ਨਾ ਸਾਨੂੰ ਫਾਇਦਾ ਹੈ ਨਾ ਕੱਲ ਨੂੰ ਕਿਸੇ ਹੋ ਨੂੰ ਫਾਇਦਾ ਹੋਣਾ ਸੋ ਇਹੀ ਮੇਰੀ ਆ ਥੋੜੀਆਂ ਜਿਹੀਆਂ ਵਿਚਾਰਾਂ ਅੱਜ ਸਾਂਝੀਆਂ ਕਰਨੋਂ ਦਿਲ ਕਰ ਰਿਹਾ ਸੀਗਾ ਬਾਕੀ ਤੁਹਾਡਾ ਧੰਨਵਾਦ